ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਉਮੀਦ ਸੀ ਕਿ ਬੁਢਾਪਾ ਪੈਨਸ਼ਨ ਆਏਗੀ, ਤਾਂ ਉਸ ਨੂੰ ਲੈ ਕੇ ਖੁਸ਼ਖਬਰੀ ਆ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਬਜ਼ੁਰਗਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸਣ ਜਾ ਰਿਹਾ ਕਿ ਫਰਵਰੀ ਦੇ ਵਿੱਚ ਕੀ ਤੁਹਾਨੂੰ 2500 ਪੈਨਸ਼ਨ ਮਿਲੇਗੀ। ਤੇ ਉਮਰ ਹੱਦ ਦੀ ਗੱਲ ਕਰੀਏ ਤਾਂ 55 ਸਾਲ ਦੀ ਗੱਲ ਚੱਲ ਰਹੀ ਹੈ ਕਿ ਇਹ 55 ਸਾਲ ਵਾਲੇ ਜਿਹੜੇ ਬਜ਼ੁਰਗ ਨੇ ਹੁਣ ਆਪਣੀ ਪੈਨਸ਼ਨ ਲਗਵਾ ਸਕਣਗੇ ਜਾਂ ਨਹੀਂ ਲਗਵਾ ਸਕਣਗੇ, ਇਸ ਦੇ ਬਾਰੇ ਵੀ ਆਪਾਂ ਇਸ ਵੀਡੀਓ ਵਿੱਚ ਚਾਨਣ ਪਾਵਾਂਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ ਦੇ ਵਿੱਚ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ ਲਿਸਟ ਦੇ ਵਿੱਚ ਕਿਹਨਾਂ ਕਿਹਨਾਂ ਲੋਕਾਂ ਦੀ ਪੈਨਸ਼ਨ ਆ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਵੱਖ-ਵੱਖ ਟਾਈਮ 'ਤੇ ਪੈਨਸ਼ਨ ਦਿੱਤੀ ਜਾਂਦੀ ਹੈ, ਚਾਹੇ ਉਹ ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ ਹੋਵੇ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਜਾਂ ਫਿਰ ਅਪੰਗ ਪੈਨਸ਼ਨ ਹੋਵੇ। ਇਸ ਨੂੰ ਲੈ ਕੇ ਕਈ ਲਿਸਟਾਂ ਜਾਰੀ ਹੁੰਦੀਆਂ ਨੇ। ਉਹਨਾਂ ਦੀ ਲਿਸਟਾਂ ਦੇ ਵਿੱਚੋਂ ਇੱਕ ਲਿਸਟ ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿਹਨਾਂ ਕਿਹਨਾਂ ਲੋਕਾਂ ਦੇ ਉਹਨਾਂ ਵਿੱਚ ਥਾਵਾਂ ਦੇ ਨਾਮ ਆ ਚੁੱਕੇ ਨੇ ਅਤੇ ਉਹਨਾਂ ਜੇ ਤੁਸੀਂ ਉਸ ਥਾਂ ਨਾਲ ਬਿਲੋਂਗ ਕਰਦੇ ਹੋ ਤਾਂ ਤੁਹਾਡੀ ਵੀ ਪੈਨਸ਼ਨ ਆ ਚੁੱਕੀ ਹੋਵੇਗੀ। ਤਾਂ ਦੋਸਤੋ, ਦੇਰ ਨਾ ਕਰਦੇ ਹੋਏ ਆਓ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਬਜ਼ੁਰਗਾਂ, ਵਿਧਵਾ ਔਰਤਾਂ, ਵਿਕਲਾਂਗਾਂ ਅਤੇ ਬੇਸਹਾਰਾ ਬੱਚਿਆਂ ਦੇ ਲਈ ਹੇਠ ਦਿੱਤੇ ਸ਼ਹਿਰਾਂ ਕਸਬਿਆਂ ਦੇ ਵਿੱਚ ਪੈਨਸ਼ਨ ਜਾਰੀ ਹੋ ਚੁੱਕੀ ਹੈ। ਜੇ ਤੁਹਾਡੀ ਵੀ ਪੈਨਸ਼ਨ ਯਾਨੀ ਕਿ ਲੱਗੀ ਹੋਈ ਹੈ, ਬਜ਼ੁਰਗਾਂ ਦੀ ਪੈਨਸ਼ਨ ਲੱਗੀ ਹੋਈ ਹੈ, ਵਿਧਵਾ ਔਰਤਾਂ ਦੀ ਪੈਨਸ਼ਨ ਲੱਗੀ ਹੋਈ ਹੈ, ਵਿਕਲਾਂਗ ਲੋਕਾਂ ਦੀ ਜਾਂ ਫਿਰ ਬੇਸਹਾਰਾ ਪੈਨਸ਼ਨ ਲੱਗੀ ਹੋਈ ਹੈ, ਤੇ ਤੁਹਾਨੂੰ ਇਹ ਵੀਡੀਓ ਐਂਡ ਤੱਕ ਦੇਖਣੀ ਚਾਹੀਦੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਣੇ ਸ਼ਹਿਰਾਂ ਅਤੇ ਕਸਬਿਆਂ ਦਾ ਨਾਮ ਪਤਾ ਲੱਗੇਗਾ ਜਿਸ ਦੇ ਵਿੱਚ ਤੁਹਾਡੀ ਪੈਨਸ਼ਨ ਜਾਰੀ ਹੋ ਚੁੱਕੀ ਹੈ। ਲਿਸਟ ਦੇ ਵਿੱਚ ਕਿਹੜੇ ਕਿਹੜੇ ਨਾਮ ਆਏ ਨੇ, ਤੁਹਾਨੂੰ ਸਾਰਾ ਕੁਛ ਅਸੀਂ ਦੱਸਣ ਵਾਲੇ ਨੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਫਗਵਾੜਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ, ਤਿੰਨੇ ਚਾਰੇ ਤਰ੍ਹਾਂ ਦੀ ਪੈਨਸ਼ਨ ਹੈ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਖੰਨਾ ਦੀ, ਤੇ ਖੰਨਾ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਹੈ ਖੁਸ਼ਖਬਰੀ ਲੈ ਕੇ ਆਈ ਹੈ। ਬਜ਼ੁਰਗਾਂ ਦੀ, ਵਿਧਵਾਵਾਂ ਦੀ, ਬੇਸਹਾਰਾ ਬੱਚਿਆਂ ਦੀ ਅਤੇ ਵਿਕਲਾਂਗ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਅਗਲਾ ਥਾਂ ਹੈ ਅਬੋਹਰ। ਅਬੋਹਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਸੇ ਤਰੀਕੇ ਦੇ ਨਾਲ ਜਾਰੀ ਕੀਤੀ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਰਾਜਪੁਰਾ, ਰਾਜਪੁਰਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ, ਵਿਧਵਾ ਪੈਨਸ਼ਨ, ਬੇਸਹਾਰਾ ਪੈਨਸ਼ਨ ਹੈ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਰਾਜਪੁਰਾ ਦੇ ਨਾਲ ਨਾਲ ਲੱਗਦੇ 15 ਤੋਂ 20 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਪਿੰਡ ਪੈਂਦੇ ਨੇ, ਸਾਰਿਆਂ ਨੂੰ ਇਸ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਗੱਲ ਕਰੀਏ ਸਮਾਣਾ ਦੀ ਤਾਂ ਸਮਾਣਾ ਸ਼ਹਿਰ ਦੀ ਗੱਲ ਕਰੀਏ ਤਾਂ ਸਮਾਣਾ ਸ਼ਹਿਰ ਦੇ ਵਿੱਚ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਜਗਰਾਉਂ ਦੀ, ਜਗਰਾਉਂ ਦੇ ਵਿੱਚ ਵੀ ਜਿਹੜੀ ਦੋਸਤੋ ਪੈਨਸ਼ਨ ਹੈ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਜਾਰੀ ਕਰ ਦੇਖ ਸਕਦੇ ਹੋ। ਜੇ ਤੁਹਾਡੀ ਪੈਨਸ਼ਨ ਆ ਗਈ ਹੈ ਤਾਂ ਬਹੁਤ ਬਹੁਤ ਵਧਾਈਆਂ ਹੋਣ, ਜੇ ਨਹੀਂ ਆਈ ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਦੋਂ ਲਿਸਟ ਜਾਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜੀ ਪੈਨਸ਼ਨ ਹੈ ਕਈ ਵਾਰ ਤੇ ਨਾਲ ਦੀ ਨਾਲ ਅਪਡੇਟ ਹੋ ਜਾਂਦੀ ਹੈ, ਉਸ ਨਹੀਂ ਤਾਂ ਕਈ ਵਾਰ 2 ਤੋਂ 3 ਦਿਨ ਜਿਹੜੇ ਉਹਨਾਂ ਨੂੰ ਲੱਗਦੇ ਨੇ ਅਪਡੇਟ ਹੋਣ 'ਚ। ਤਾਂ ਤੁਹਾਡੀ ਪੈਨਸ਼ਨ ਜੇ ਨਹੀਂ ਵੀ ਤੁਹਾਨੂੰ ਮਿਲੀ ਤਾਂ ਆਉਣ ਵਾਲੇ 2 ਜਾਂ 3 ਦਿਨਾਂ ਵਿੱਚ ਜਿਹੜੀ ਪੈਨਸ਼ਨ ਹੈ ਤੁਹਾਡੀ ਉਹ ਅਪਡੇਟ ਹੋ ਜਾਏਗੀ। ਹੁਣ ਅੱਗੇ ਆਪਾਂ ਗੱਲ ਕਰੀਏ, ਅੱਗੇ ਥਾਂ ਆਇਆ ਹੈ ਨਕੋਦਰ। ਨਕੋਦਰ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਗੱਲ ਕਰੀਏ ਸੁਨਾਮ ਦੀ ਤਾਂ ਸੁਨਾਮ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਸੁਨਾਮ ਸ਼ਹਿਰ ਦੀ ਗੱਲ ਹੋ ਰਹੀ ਹੈ ਤੇ ਸੁਨਾਮ ਸ਼ਹਿਰ ਦੇ ਨਾਲ ਨਾਲ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਜਿੰਨੇ ਵੀ ਛੋਟੇ ਮੋਟੇ ਪਿੰਡ ਪੈਂਦੇ ਨੇ, ਉਹਨਾਂ ਸਾਰਿਆਂ ਨੂੰ ਇਹਦੇ ਨਾਲ ਹੀ ਕਵਰ ਕੀਤਾ ਗਿਆ ਹੈ।
ਗੱਲ ਕਰੀਏ ਜਲਾਲਾਬਾਦ ਦੀ, ਤਾਂ ਜਲਾਲਾਬਾਦ ਵਿੱਚ ਵੀ ਚਾਰ ਪੰਜ ਜਿਹੜੀਆਂ ਹਰੇਕ ਤਰ੍ਹਾਂ ਪ੍ਰਕਾਰ ਦੀਆਂ ਜਿਹੜੀਆਂ ਪੈਨਸ਼ਨਾਂ ਅਪਡੇਟ ਕੀਤੀਆਂ ਜਾ ਚੁੱਕੀਆਂ ਨੇ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤਲਵੰਡੀ ਸਾਬੋ ਦੀ, ਤਾਂ ਤਲਵੰਡੀ ਸਾਬੋ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ 11ਵੇਂ ਨੰਬਰ 'ਤੇ, ਤਾਂ 11ਵੇਂ ਨੰਬਰ ਦੇ ਵਿੱਚ ਲਿਸਟ 'ਚ ਨਾਮ ਆਇਆ ਜੈਤੋ ਦਾ। ਜੈਤੋ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਸੰਗਰੂਰ ਦੇ ਨਾਲ ਲੱਗਦੇ ਧੂਰੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਧੂਰੀ ਸ਼ਹਿਰ ਦੇ ਵਿੱਚ ਤਕਰੀਬਨ ਸਾਰਿਆਂ ਦੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਬਟਾਲਾ ਦੀ, ਬਟਾਲਾ ਦਾ ਨਾਮ ਆਇਆ। ਬਟਾਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਅੱਗੇ ਆਪਾਂ ਗੱਲ ਕਰੀਏ ਅਜਨਾਲਾ ਦੀ, ਤੇ ਅਜਨਾਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਕੀਤੀ ਜਾ ਚੁੱਕੀ ਹੈ। ਤਾਂ ਤੁਸੀਂ ਆਪਣੀ ਅਪਡੇਟ ਦਾ ਜਿਹੜੀ ਪੈਨਸ਼ਨ ਅਪਡੇਟ ਹੋਈ ਆ, ਉਸ ਦਾ ਵੀ ਅਪਡੇਟ ਲੈ ਸਕਦੇ ਹੋ। ਆਉਣ ਵਾਲੇ 2 ਜਾਂ 3 ਦਿਨਾਂ ਦੇ ਵਿੱਚ ਤੁਹਾਡੀ ਉਹ ਖਾਤੇ ਦੇ ਵਿੱਚ ਪੈ ਜਾਏਗੀ। ਤਾਂ ਤੁਹਾਨੂੰ ਦੱਸ ਦਈਏ ਕਿ ਅੱਗੇ ਹੈ ਜੀ ਭੋਗਪੁਰ। ਭੋਗਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੀਰਕਪੁਰ। ਜੀਰਕਪੁਰ ਦੇ ਵਿੱਚ ਵੀ ਦੋਸਤੋ ਪੈਨਸ਼ਨ ਅਪਡੇਟ ਹੋ ਗਈ ਹੈ। ਜੀਰਕਪੁਰ ਦੇ ਨਾਲ ਨਾਲ ਜਿੰਨੀਆਂ ਵੀ ਕਲੋਨੀਆਂ ਵਗੈਰਾ ਨੇ, ਉਹਨਾਂ ਸਾਰਿਆਂ ਨੂੰ ਕਵਰ ਕੀਤਾ ਗਿਆ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਨਾਲ ਲੱਗਦੇ ਡੇਰਾਬੱਸੀ ਦੀ, ਤਾਂ ਡੇਰਾਬੱਸੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਗੱਲ ਕਰੀਏ ਬਨੂੜ ਸਾਹਿਬ ਦੀ, ਤੇ ਉੱਥੇ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਮੋਰਿੰਡਾ ਦੀ ਗੱਲ ਕਰੀਏ, ਮੋਰਿੰਡਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਜੇ ਤੁਸੀਂ ਮੋਰਿੰਡਾ ਦੇ ਨਾਲ ਬਿਲੋਂਗ ਕਰਦੇ ਹੋ ਤਾਂ ਤੁਹਾਡੇ ਲਈ ਖੁਸ਼ਖਬਰੀ ਹੈ, ਪੈਨਸ਼ਨ ਅਪਡੇਟ ਹੋ ਗਈ ਹੈ। ਅੱਗੇ ਗੱਲ ਕਰੀਏ ਤਾਂ ਲਹਿਰਾ ਗੱਗੇ ਦੀ। ਲਹਿਰਾ ਗੱਗੇ ਦੀ ਗੱਲ ਕਰੀਏ ਤਾਂ ਲਾਗੇ ਬੰਨੇ ਜਿੰਨੇ ਵੀ ਛੋਟੇ ਮੋਟੇ ਪਿੰਡ ਨੇ, ਖੋਖਰ ਵਗੈਰਾ ਤੋਂ ਲਾ ਕੇ ਗੋਬਿੰਦਗੜ੍ਹ ਜਾਂ ਲਾਗੇ ਬੰਨੇ ਜਿੰਨੇ ਵੀ ਪਿੰਡ ਨੇ, ਸ਼ਾਦੀ ਹਰੀ ਵਗੈਰਾ, ਇਹਨਾਂ ਸਾਰਿਆਂ ਨੂੰ ਕਵਰ ਕੀਤਾ ਗਿਆ ਹੈ ਲਹਿਰੇ ਗੱਗੇ ਦੇ ਨਾਲ ਹੀ। ਤੋਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਮੂਣਕ ਦੀ। ਮੂਣਕ ਦੇ ਨਾਲ ਵੀ ਜਿਹੜੀ ਹੈ ਪੈਨਸ਼ਨ ਹੈ, ਮੂਣਕ ਦੇ ਨਾਲ ਨਾਲ ਲੱਗਦੇ ਸ਼ਹਿਰਾਂ ਜਿਹੜੇ ਪਿੰਡ ਨੇ ਛੋਟੇ ਮੋਟੇ, ਉਹਨਾਂ ਸਾਰਿਆਂ ਨੂੰ ਕਵਰ ਕੀਤਾ ਗਿਆ ਹੈ ਮੂਣਕ ਦੇ ਨਾਲ ਹੀ। ਅੱਗੇ ਗੱਲ ਕਰੀਏ ਆਪਾਂ ਰਾਮਪੁਰਾ ਫੂਲ, ਤੇ ਰਾਮਪੁਰਾ ਫੂਲ ਜਿਹੜੀ ਹੈ ਕਸਬੇ ਦੀ ਪੈਨਸ਼ਨ ਹੈ, ਜਿਹੜੀ ਸ਼ਹਿਰ ਦੀ ਪੈਨਸ਼ਨ ਹੈ, ਅਪਡੇਟ ਹੋ ਗਈ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਭੁੱਚੋ ਮੰਡੀ ਦੀ, ਤਾਂ ਭੁੱਚੋ ਮੰਡੀ ਦੇ ਵਿੱਚ ਵੀ ਜਿਹੜੀ ਹੈ ਬਜ਼ੁਰਗਾਂ ਦੀ ਪੈਨਸ਼ਨ, ਵਿਧਵਾਵਾਂ ਦੀ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਤੇ ਜਿਹੜੇ ਵਿਕਲਾਂਗ ਲੋਕ ਨੇ ਉਹਨਾਂ ਦੀ ਪੈਨਸ਼ਨ ਜਿਹੜੀ ਉਹ ਅਪਡੇਟ ਕੀਤੀ ਜਾ ਚੁੱਕੀ ਹੈ। ਜੇ ਤੁਹਾਡੀ ਵੀ ਇਹਨਾਂ ਚਾਰਾਂ ਪੰਜਾਂ ਪੈਨਸ਼ਨਾਂ ਦੇ ਵਿੱਚੋਂ ਕੋਈ ਪੈਨਸ਼ਨ ਲੱਗੀ ਹੋਈ ਹੈ ਤੇ ਤੁਸੀਂ ਆਪਣਾ ਅਪਡੇਟ ਤੁਸੀਂ ਲੈ ਸਕਦੇ ਹੋ। ਅੱਗੇ ਗੱਲ ਕਰੀਏ ਸਰਦੂਲਗੜ੍ਹ ਦੀ, ਤਾਂ ਸਰਦੂਲਗੜ੍ਹ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਤੁਹਾਡੀ ਪੈਨਸ਼ਨ, ਚਾਹੇ ਉਹ ਬਜ਼ੁਰਗ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ ਹੋਵੇ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੋਵੇ ਤੇ ਵਿਕਲਾਂਗ ਲੋਕਾਂ ਦੀ ਪੈਨਸ਼ਨ ਹੈ, ਹਰੇਕ ਤਰ੍ਹਾਂ ਦੀ ਪੈਨਸ਼ਨ ਜਿਹੜੀ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਜੇ ਤੁਹਾਡੀ ਪੈਨਸ਼ਨ ਅੱਜ ਅਪਡੇਟ ਨਹੀਂ ਹੋਈ ਤਾਂ ਆਉਣ ਵਾਲੇ 2 ਤੋਂ 3 ਦਿਨ ਅਪਡੇਟ ਹੋਣ 'ਚ ਕਈ ਵਾਰ ਲੱਗ ਜਾਂਦੇ ਨੇ, ਨਹੀਂ ਤਾਂ ਨਾਲ ਦੀ ਨਾਲ ਹੀ ਪੈਨਸ਼ਨ ਜਿਹੜੀ ਅਪਡੇਟ ਹੋ ਜਾਂਦੀ ਹੈ। ਅੱਗੇ ਗੱਲ ਕਰੀਏ ਤਾਂ ਬੁਢਲਾਡਾ ਦੀ। ਬੁਢਲਾਡਾ ਦੇ ਵਿੱਚ ਹੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਕੀਤੀ ਗਈ ਹੈ। ਉਸ ਤੋਂ ਗੱਲ ਅੱਗੇ ਕਰੀਏ ਤਾਂ ਆਪਾਂ ਜਿਹੜਾ ਥਾਂ ਹੈ 26 ਨੰਬਰ 'ਤੇ ਲਿਸਟ ਦੇ ਵਿੱਚ ਬਰੇਟਾ ਦਾ ਨਾਮ ਆਇਆ। ਬਰੇਟਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ 27ਵੇਂ ਨੰਬਰ ਦੀ ਲਿਸਟ ਦੇ ਵਿੱਚ ਨਾਮ ਜਾਰੀ ਹੋਇਆ ਦਿੜਬੇ ਦਾ, ਤਾਂ ਦਿੜਬੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋਈ ਹੈ। ਦਿੜਬੇ ਦੇ ਨਾਲ ਨਾਲ ਲੱਗਦੇ ਜਿੰਨੇ ਵੀ 15 ਤੋਂ 20 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੇ ਪਿੰਡ ਪੈਂਦੇ ਨੇ, ਜਿਹੜੇ ਕਿ ਦਿੜਬੇ ਤਹਿਸੀਲ ਦੇ ਅੰਦਰ ਆਉਂਦੇ ਨੇ, ਇਹਨਾਂ ਨੂੰ ਸਾਰਿਆਂ ਨੂੰ ਕਵਰ ਕੀਤਾ ਗਿਆ ਹੈ। ਤਾਂ ਉਮੀਦ ਕਰਦੇ ਤੁਹਾਡੀ ਵੀ ਪੈਨਸ਼ਨ ਆਈ ਹੋਊਗੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਚੀਮਾ ਦੀ, ਤਾਂ ਚੀਮਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਅੱਗੇ ਆਪਾਂ ਗੱਲ ਕਰੀਏ ਸ਼ਾਹਕੋਟ ਦੀ, ਤਾਂ ਸ਼ਾਹਕੋਟ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਚਾਹੇ ਉਹ ਵਿਧਵਾ ਪੈਨਸ਼ਨ ਹੋਵੇ, ਬਜ਼ੁਰਗਾਂ ਪੈਨਸ਼ਨ ਹੋਵੇ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੋਵੇ, ਹਰੇਕ ਤਰ੍ਹਾਂ ਦੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਗਈ ਹੈ। ਉਮੀਦ ਕਰਦੇ ਹਾਂ ਤੁਹਾਡੀ ਵੀ ਪੈਨਸ਼ਨ ਹੈ ਜਿਹੜੀ, ਸ਼ਾਹਕੋਟ ਵਿੱਚ ਰਹਿੰਦੇ ਹੋ ਤਾਂ ਤੁਹਾਡੀ ਵੀ ਪੈਨਸ਼ਨ ਅਪਡੇਟ ਹੋ ਗਈ ਹੋਵੇ। ਤਾਂ ਅੱਗੇ ਗੱਲ ਕਰੀਏ ਆਪਾਂ ਕਰਤਾਰਪੁਰ ਦੀ, ਤਾਂ ਕਰਤਾਰਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਅੱਗੇ ਨਾਮ ਆਇਆ ਹੈ 31ਵੇਂ ਨੰਬਰ 'ਤੇ ਫਿਲੌਰ ਦਾ। ਫਿਲੌਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਜਾਰੀ ਹੋ ਚੁੱਕੀ ਹੈ। ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੈ, ਇਹ ਜਾਰੀ ਹੋ ਚੁੱਕੀ ਹੈ। ਲਿਸਟ ਦੇ ਵਿੱਚ ਅੱਗੇ ਨਾਮ ਆਇਆ ਗੁਰਾਇਆ ਦਾ, ਤਾਂ ਗੁਰਾਇਆ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਬਜ਼ੁਰਗਾਂ ਦੀ, ਵਿਧਵਾਵਾਂ ਦੀ, ਬੇਸਹਾਰਾ ਬੱਚਿਆਂ ਦੀ, ਵਿਕਲਾਂਗ ਲੋਕਾਂ ਦੀ ਪੈਨਸ਼ਨ ਜਿਹੜੀ ਅਪਡੇਟ ਹੋ ਗਈ ਹੈ। ਤਾਂ ਅੱਗੇ ਗੱਲ ਕਰੀਏ ਅਮਲੋਹ ਦੀ, ਅਮਲੋਹ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਤਾਂ ਉਸ ਤੋਂ ਬਾਅਦ 34ਵੇਂ ਨੰਬਰ 'ਤੇ ਬੱਸੀ ਪਠਾਣਾ ਦੀ ਗੱਲ ਕਰੀਏ ਤਾਂ ਬੱਸੀ ਪਠਾਣਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਅੱਗੇ ਗੱਲ ਕਰੀਏ ਲਿਸਟ ਵਿੱਚ 35ਵੇਂ ਨੰਬਰ 'ਤੇ ਅਹਿਮਦਗੜ੍ਹ ਦਾ ਨਾਮ ਆਇਆ, ਅਤੇ ਅਹਿਮਦਗੜ੍ਹ ਦੇ ਵਿੱਚ ਵੀ ਵਸਦੇ ਲੋਕਾਂ ਦੇ ਨਾਲ ਖੁਸ਼ਖਬਰੀ ਵੰਡੀ ਗਈ ਹੈ ਕਿ ਉਹਨਾਂ ਨੂੰ ਵੀ ਪੈਨਸ਼ਨ ਜਿਹੜੀ ਜਾਰੀ ਹੋ ਗਈ ਹੈ। ਲਿਸਟ ਦੇ ਵਿੱਚ ਤਕਰੀਬਨ ਹੁਣ ਹਜੇ 35 ਹੀ ਨਾਮ ਆਏ ਨੇ ਲਿਸਟ ਦੇ ਵਿੱਚ, ਅਤੇ ਇਹਨਾਂ ਦੇ ਲਿਸਟਾਂ ਦੇ ਵਿੱਚ ਫਰਵਰੀ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਜਾਰੀ ਕੀਤੀ ਜਾ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਪੈਨਸ਼ਨ ਹੈ, ਇਹ ਪੈਨਸ਼ਨ ਤੁਹਾਡੀ ਹਲੇ 1500 ਹੀ ਆ ਰਹੀ ਹੈ, ਠੀਕ ਹੈ। ਹੋ ਸਕਦਾ ਹੈ ਕਿ ਜਿਹੜਾ ਹੁਣ ਬਜਟ ਆਏਗਾ ਫਰਵਰੀ ਦੇ ਲਾਸਟ ਜਾਂ ਫਿਰ ਮਾਰਚ ਦੇ ਪਹਿਲੇ ਮਹੀਨੇ ਅਤੇ ਉਹ ਪਹਿਲੇ ਹਫ਼ਤੇ, ਹੋ ਸਕਦਾ ਕਿ ਉਦੋਂ ਜਿਹੜਾ ਤੁਹਾਡੀ 2500 ਪੈਨਸ਼ਨ ਹੈ ਜਿਹੜੀ ਉਹ ਕੀਤੀ ਜਾਵੇ। ਤਾਂ ਇਸ ਤਰੀਕੇ ਨਾਲ ਹੋ ਸਕਦਾ ਕਿ ਬਜਟ ਦੇ ਵਿੱਚ ਬਜ਼ੁਰਗਾਂ ਨੂੰ ਕੁਛ ਖੁਸ਼ਖਬਰੀ ਮਿਲੇ, ਨਹੀਂ ਤਾਂ ਹਾਲੇ ਇਹ 1500 ਹੀ ਪੈਨਸ਼ਨ ਮਿਲ ਰਹੀ ਹੈ। ਅਤੇ ਗੱਲ ਕਰੀਏ ਆਪਾਂ ਹੁਣ ਜਿਹੜੀ ਹੈ 55 ਸਾਲ ਉਮਰ ਦੀ ਗੱਲ ਕਰੀਏ, ਤਾਂ ਸਰਕਾਰ ਨੂੰ ਬੇਨਤੀ ਹੈ ਸਾਰੇ ਬਜ਼ੁਰਗਾਂ ਨੂੰ ਅਤੇ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨ ਤਾਂ ਜੋ ਸਰਕਾਰ ਨੂੰ ਮਾਲੂਮ ਹੋ ਸਕੇ ਕਿ ਜਿਹੜੀ ਆ ਅੱਜ ਕੱਲ੍ਹ ਹੈ ਉਮਰ ਹੈ ਜਿਹੜੀ 55 ਸਾਲ ਜਿਹੜੀ ਕਰਨੀ ਚਾਹੀਦੀ ਹੈ ਸਰਕਾਰ ਨੂੰ, ਤਾਂ ਜੋ ਕੋਈ ਵੀ ਬਜ਼ੁਰਗ ਆਪਣੀ ਪੈਨਸ਼ਨ ਲਗਵਾ ਸਕੇ, ਕਿਉਂਕਿ ਇਹ ਜਿਹੜਾ ਟਾਈਮ ਹੈ ਇਹ ਬਜ਼ੁਰਗਾਂ ਦੇ ਲਈ ਬਹੁਤ ਹੀ ਮਾੜਾ ਟਾਈਮ ਹੁੰਦਾ, ਕਿਉਂਕਿ ਇਸ ਟਾਈਮ ਉਹ ਕੰਮ ਨਹੀਂ ਕਰ ਸਕਦੇ। ਪਹਿਲਾਂ ਗੱਲ ਹੋਰ ਸੀ, ਖਾਣ ਪਾਣ ਵਧੀਆ ਹੁੰਦਾ ਸੀ ਅਤੇ ਉਮਰ ਵੀ ਕਾਫੀ ਹੱਦ ਤੱਕ ਲੋਕਾਂ ਦੇ ਜਿਹੜੇ ਸਵਾਸਥ ਹੁੰਦਾ ਸੀ ਉਹ ਵੀ ਚੰਗਾ ਹੁੰਦਾ ਸੀ, ਪਰ ਹੁਣ ਇਹੋ ਜਿਹਾ ਸਿਸਟਮ ਆ ਗਿਆ ਹੈ ਕਿ ਜਿਹੜਾ 55 ਸਾਲ ਹੁੰਦੇ ਹੀ ਲੋਕਾਂ ਦੇ ਹੱਥ ਪੈਰ ਕੰਮ ਕਰਨੇ ਬੰਦ ਕਰ ਦਿੰਦੇ ਨੇ। ਨਰੇਗਾ ਦੀ ਗੱਲ ਕਰੀਏ ਤਾਂ ਨਰੇਗਾ ਦੇ ਵਿੱਚ ਵੀ ਦਿਹਾੜੀਆਂ ਨਹੀਂ ਲੋਕਾਂ ਨੂੰ ਮਿਲਦੀਆਂ, ਜਿਹਦੇ ਕਰਕੇ ਉਹ ਆਪਣਾ ਦਿਨਚਰਿਆ ਗੁਜ਼ਾਰਦੇ ਸੀ। ਤਾਂ ਉਹ ਇਹੀ ਉਮੀਦ ਹੈ ਕਿ ਉਹਨਾਂ ਦੀ ਪੈਨਸ਼ਨ ਇੱਕ ਤਾਂ ਟਾਈਮ ਨਾਲ ਅਪਡੇਟ ਕੀਤੀ ਜਾਵੇ ਅਤੇ ਇੱਕ 55 ਸਾਲ ਦੀ ਉਮਰ ਦੇ ਵਿੱਚ ਵੀ ਸਰਕਾਰ ਵੱਲੋਂ ਪੈਨਸ਼ਨ ਜਾਰੀ ਕੀਤੀ ਜਾਣੀ ਚਾਹੀਦੀ ਹੈ ਕਿ ਜਿਨ੍ਹਾਂ ਦੀ ਉਮਰ 55 ਸਾਲ ਹੋ ਗਈ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਣੀ ਚਾਹੀਦੀ ਹੈ। ਤਾਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਸਰਕਾਰ ਤੱਕ ਇਹ ਵੀਡੀਓ ਪਹੁੰਚੇ ਅਤੇ ਹੋ ਸਕਦਾ ਕਿ ਆਪਣੀ ਗੱਲ ਹੈ ਸਰਕਾਰ ਤੱਕ ਪਹੁੰਚ ਸਕੇ। ਤਾਂ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।